ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਪਿਆਰਿਓ, ਉਸ ਪਰਮੇਸ਼ਰ ਦੀ ਖੋਜ ਬਾਰੇ ਗੁਰਬਾਣੀ ਵਿੱਚ ਜਿੱਥੇ ਬਹੁਤ ਵਿਸਥਾਰ ਪੂਰਵਕ ਲਿਖਿਆ ਮਹਾਰਾਜ ਨੇ, ਗੁਰੂ ਗ੍ਰੰਥ ਸਾਹਿਬ ਵਿੱਚ ਚੌਦਾਂ ਸੌ ਤੀਹ ਪੰਨੇ ਔਰ ਬਾਕੀ ਸਾਰੇ ਗ੍ਰੰਥਾਂ ਵਿੱਚ ਉਹਦੀ ਮਹਿਮਾ ਗਾਈ ਹੈ, ਤੇ ਉਹ ਮਾਰਗ ਨੇ ਅਸੀਂ ਕਿਵੇਂ ਉਸ ਪਰਮ ਤੱਤ ਤੱਕ, ਉਸ ਆਨੰਦਮਈ ਤੱਤ ਤੱਕ, ਜਿੱਥੇ ਕੋਈ ਚਿੰਤਾ, ਫਿਕਰ, ਡਰ, ਭੈ, ਬੇਪਰਵਾਹੀ ਹੈ, ਉੱਥੇ ਕੋਈ ਦੁੱਖ ਨਹੀਂ ਹੈ, ਅਸੀਂ ਉਹਦੀ ਖੋਜ ਕਿਵੇਂ ਕਰ ਸਕਦੇ ਹਾਂ। ਇਹ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਨੇ ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕੀਤੇ ਨੇ। ਔਰ ਵੱਡੀ ਬਾਤ ਗੁਰੂ ਨਾਨਕ ਮਹਾਰਾਜ ਨੇ, ਦਸੇ ਗੁਰੂਆਂ ਨੇ ਔਰ ਭਗਤਾਂ ਦੀ ਬਾਣੀ ਸਾਡੇ ਵਾਸਤੇ ਉਚਾਰਨ ਕਰਤੀ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਕਿ ਉਹ ਪਰਮ ਤੱਤ ਦੀ ਖੋਜ ਕਿਵੇਂ ਕਰਨੀ ਹੈ। ਅੱਜ ਦੇ ਸਮੇਂ 'ਚ ਜਦੋਂ ਕੂੜ ਦਾ ਬਹੁਤ ਬੋਲਬਾਲਾ ਜ਼ਿਆਦਾ ਹੋ ਗਿਆ, ਪਦਾਰਥਵਾਦੀ ਸੋਚ ਹੋ ਗਈ, ਗੁਰਬਾਣੀ ਨੂੰ ਵੀ ਪਦਾਰਥਵਾਦੀ ਸੋਚ ਨਾਲ ਵਿਆਖਿਆਨ ਕਰਦੇ ਨੇ ਗੁਰਬਾਣੀ ਦਾ ਵੀ। ਐਸੇ ਸਮੇਂ 'ਚ ਫਿਰ ਬਹੁਤ ਔਖਾ ਹੋ ਜਾਂਦਾ ਜਗਿਆਸੂਆਂ ਵਾਸਤੇ, ਖੋਜੀ ਵਾਸਤੇ ਬਹੁਤ ਔਖਾ ਹੋ ਹੋ ਜਾਂਦਾ ਜਦੋਂ ਵਿਦਵਾਨ ਦਿਮਾਗ ਦੇ ਜ਼ੋਰ ਨਾਲ ਵਿਆਖਿਆ ਕਰਦੇ ਨੇ ਗੁਰਬਾਣੀ ਦੀ, ਵਿਆਕਰਨ ਦੇ ਯੋਗ ਨਾਲ ਵਿਆਕਰਨ ਦੇ ਜ਼ੋਰ ਨਾਲ ਵਿਆਖਿਆ ਕਰਦੇ ਨੇ ਗੁਰਬਾਣੀ ਦੀ। ਪੰਦਰਾਂ ਪੰਦਰਾਂ ਅਰਥ ਕੱਢ ਦਿੰਦੇ ਨੇ ਇੱਕ ਇੱਕ ਸ਼ਬਦ ਦੇ। ਪੰਦਰਾਂ ਅਰਥ ਨਹੀਂ ਹੋਇਆ ਕਰਦੇ ਪਿਆਰਿਓ, ਅਰਥ ਇੱਕ ਹੋਇਆ ਕਰਦਾ, ਭਾਵ ਅਰਥ ਜੋ ਗੁਰੂ ਕਹਿਣਾ ਚਾਹੁੰਦੇ ਸਾਡੇ ਵਾਸਤੇ। ਇੰਨੀ ਗੁੰਝਲਦਾਰ ਗੁਰਬਾਣੀ ਨਹੀਂ ਬਣਵਾ ਬਣਾਈ, ਉਹ ਤਾਂ ਬਹੁਤ ਸਰਲ ਹੈ, ਪਰਮੇਸ਼ਰ ਤਾਂ ਬਹੁਤ ਸਰਲ ਹੈ। ਤੇ ਜਿਨ੍ਹਾਂ ਨੇ ਦਰਸ਼ਨ ਕੀਤੇ, ਅਨੁਭਵ ਕੀਤੇ, ਤੇ ਉਹਨਾਂ ਨੇ ਬਹੁਤ ਸਰਲਤਾ ਨਾਲ ਹੀ ਦੱਸਿਆ ਹੈ, ਸਿੱਧੀਆਂ ਗੱਲਾਂ ਕੀਤੀਆਂ ਨੇ। ਹੁਣ ਭਗਤ ਪੀਪਾ ਜੀ ਦੇ ਵਚਨ ਨੇ ਇਹ ਜੋ ਆਪਾਂ ਸਾਂਝੇ ਕੀਤੇ ਨੇ ਕਿ ਜੋ ਬ੍ਰਹਮੰਡੇ ਸੋਈ ਪਿੰਡੇ। ਕੁਝ ਦਿਨ ਪਹਿਲਾਂ ਦਾਸ ਦੀ ਇੱਕ ਪੜ੍ਹੇ ਲਿਖੇ ਡਾਕਟਰ ਨਾਲ ਮੁਲਾਕਾਤ ਹੋਈ ਕਿਸੇ ਸਬੰਧ ਵਿੱਚ, ਤੇ ਉਹ ਡਾਕਟਰ ਵਾਰ-ਵਾਰ ਕੁਛ ਧਾਰਮਿਕ ਗੱਲਾਂ ਬੋਲ ਰਿਹਾ ਸੀ, ਗੁਰਬਾਣੀ ਦੀਆਂ ਪੰਕਤੀਆਂ ਬੋਲ ਰਿਹਾ ਸੀ, ਉਹਨੇ ਕੁਛ ਪੰਕਤੀਆਂ ਯਾਦ ਕੀਤੀਆਂ ਹੋਈਆਂ ਸੀ ਤੇ ਉਹ ਦਾਅਵਾ ਕਰ ਰਿਹਾ ਸੀ, ਕਹਿੰਦਾ ਜੀ ਮੈਨੂੰ ਬਾਹਲੀ ਗੁਰਬਾਣੀ ਨਹੀਂ ਆਉਂਦੀ, ਮੈਂ ਤਾਂ ਦੋ ਲਾਈਨਾਂ ਹੀ ਸਿੱਧ ਕਰਤੀਆਂ, ਮੈਂ ਤਾਂ ਉਹ ਕਰਤਾ, ਆਹ ਕਰਤਾ। ਤੇ ਉਹਨੇ ਇਹੀ ਪੰਕਤੀਆਂ ਬੋਲੀਆਂ, ਇਸ ਕਰਕੇ ਮੈਂ ਸਪੈਸ਼ਲੀ ਇਹਦੇ ਉੱਤੇ ਬੋਲ ਰਿਹਾ ਪਿਆਰਿਓ। ਉਹ ਕਹਿੰਦਾ ਸਾਡੇ ਅੰਦਰ ਚੰਦ ਵੀ ਨੇ, ਸੂਰਜ ਵੀ ਨੇ। ਮੈਂ ਕਿਹਾ ਜੀ ਇਹ ਤਾਂ ਕੋਈ ਵੱਡੀ ਗੱਲ ਨਹੀਂ। ਨਹੀਂ ਨਹੀਂ, ਲੈ ਲਿਖਿਆ ਹੋਇਆ ਗੁਰਬਾਣੀ 'ਚ, ਜੋ ਬ੍ਰਹਮੰਡੇ ਸੋਈ ਪਿੰਡੇ। ਮੈਂ ਕਿਹਾ ਮੈਂ ਕਿਹਾ ਵੀ ਜਿਹੜੇ ਬੋਲਦੇ ਨੇ ਅਸੀਂ ਸਾਡੀ ਸੁਰਤ ਸੂਰਜ ਤੇ ਪਹੁੰਚ ਗਈ, ਸਾਡੀ ਸੂਰਜ ਚੰਦ ਤੇ ਪਹੁੰਚ ਗਈ। ਕਹਿੰਦਾ ਬਿਲਕੁਲ ਠੀਕ ਹੈ, ਇਹ ਬਿਲਕੁਲ ਠੀਕ ਹੈ, ਅੰਦਰ ਦਿਸਦੇ ਨੇ ਐ। ਮੈਂ ਚੁੱਪ ਰਿਹਾ। ਜਦੋਂ ਕੰਮ ਖਤਮ ਹੋ ਗਿਆ ਸਾਡਾ, ਜੋ ਕੋਈ ਸਾਡਾ ਕੰਮ ਸੀ ਉਹਨਾਂ ਦਾ, ਉਸ ਤੋਂ ਬਾਅਦ ਮੈਨੂੰ ਬੁਲਾ ਲਿਆ, ਅਸੀਂ ਬਹਿ ਗਏ ਇਕੱਠੇ। ਮੈਂ ਕਿਹਾ ਤੁਹਾਨੂੰ ਮੈਂ ਥੋੜੀ ਗੱਲ ਦੱਸਣੀ ਹੈ। ਮੈਂ ਕਿਹਾ ਤੁਸੀਂ ਪੜ੍ਹੇ ਲਿਖੇ ਹੋ, ਡਾਕਟਰ ਹੋ, ਗੁਰਬਾਣੀ ਨੂੰ ਉਸ ਤਲ ਦੇ ਉੱਤੇ ਜਾ ਕੇ ਵਿਆਖਿਆਨ ਕੀਤਾ ਜਾ ਸਕਦਾ ਹੈ, ਅਕਲ ਨਾਲ ਵਿਆਖਿਆਨ ਨਹੀਂ ਕੀਤਾ ਜਾ ਸਕਦਾ। ਜੋ ਬ੍ਰਹਮੰਡੇ, ਮੈਂ ਕਿਹਾ ਜੇ ਭਗਤ ਜੀ ਲਿਖਦੇ ਨਾ ਵੀ ਜੋ ਬ੍ਰਹਮੰਡ ਸੋਈ ਪਿੰਡੇ, ਤਾਂ ਮੈਂ ਮੰਨ ਲੈਂਦਾ ਵੀ ਹਾਂ ਵੀ ਜਿਹੜਾ ਬ੍ਰਹਮੰਡ ਹੈ ਉਹ ਇਸ ਪਿੰਡ ਦੇ ਵਿੱਚ ਹੈ, ਸਰੀਰ ਦੇ ਵਿੱਚ ਹੈ। ਉਹਨੇ ਕਿਹਾ ਜੋ ਬ੍ਰਹਮੰਡੇ, ਲਾਵਾਂ ਲਾਤੀ ਦਾ ਅਰਥ ਬਣ ਜਾਂਦਾ ਹੈ ਜੋ ਬ੍ਰਹਮੰਡੇ, ਜੋ ਬ੍ਰਹਮੰਡ ਦੇ ਵਿੱਚ ਹੈ, ਜੋ ਬ੍ਰਹਮੰਡ ਦੇ ਵਿੱਚ ਹੈ ਉਹੀ ਇਸ ਪਿੰਡ ਵਿੱਚ ਹੈ, ਕਿਉਂਕਿ ਇਹ ਪਿੰਡ, ਇਹ ਸਰੀਰ ਬ੍ਰਹਮੰਡ ਤੋਂ ਅਲੱਗ ਨਹੀਂ ਹੈ। ਇਹ ਸਰੀਰ ਵੀ ਬ੍ਰਹਮੰਡ ਦਾ ਹਿੱਸਾ ਹੈ ਤੇ ਬ੍ਰਹਮੰਡ ਇੱਕ ਸਰੀਰ ਹੈ ਸਾਰਾ ਟੋਟੈਲਿਟੀ 'ਚ। ਸਾਰਾ ਬ੍ਰਹਮੰਡ ਟੋਟੈਲਿਟੀ ਵਿੱਚ ਇੱਕ ਯੂਨਿਟ ਹੈ, ਜਾਂ ਕਹਿ ਦਈਏ ਵੀ ਸਾਰਾ ਸਰੀਰ, ਸਾਰਾ ਬ੍ਰਹਮੰਡ ਹੀ ਗੁਰੂ ਨਾਨਕ ਦਾ ਸਰੀਰ ਹੈ, ਸਾਰਾ ਬ੍ਰਹਮੰਡ ਹੀ ਕ੍ਰਿਸ਼ਨ ਦਾ ਸਰੀਰ ਹੈ, ਸਾਰਾ ਬ੍ਰਹਮੰਡ ਹੀ ਕਬੀਰ ਦਾ ਸਰੀਰ ਹੈ, ਰਾਮ ਦਾ ਸਰੀਰ ਹੈ, ਭਗਤ ਜੀ ਦਾ ਸਰੀਰ ਹੈ। ਤਾਂ ਹੀ ਉਹਨਾਂ ਨੇ ਕਹਿਤਾ ਜੋ ਬ੍ਰਹਮੰਡ ਹੈ ਸਾਡਾ ਸਰੀਰ ਵੀ ਉਹਦਾ ਹਿੱਸਾ ਹੈ, ਪਾਰਟ ਆਫ ਬ੍ਰਹਮੰਡ ਹੈ, ਸਾਡਾ ਸਰੀਰ ਵੀ ਉਹਦੇ ਵਿੱਚ ਆ ਜਾਂਦਾ। ਉਹ ਕਹਿੰਦੇ ਬਾਈ ਜੋ ਬ੍ਰਹਮੰਡੇ ਸੋਈ ਪਿੰਡੇ। ਫਿਰ ਕਹਿੰਦਾ ਜੋ ਖੋਜੈ ਸੋ ਪਾਵੈ। ਇੱਥੇ ਉਹਨਾਂ ਨੇ ਗੱਲ ਨਹੀਂ ਕੀਤੀ ਵੀ ਕੀ ਚੀਜ਼ ਹੈ ਉਹ, ਕਿਹੜੀ ਚੀਜ਼ ਹੈ ਉਹ। ਤੇ ਸਾਡੇ ਵਾਲੇ ਅਗਲੀ ਲਾਈਨ ਪੜ੍ਹਦੇ ਹੀ ਨਹੀਂ ਹੈ। ਮੈਂ ਕਿਹਾ ਅਗਲੀ ਲਾਈਨ ਵੀ ਪੜ੍ਹ ਲਓ, ਜੇ ਨਹੀਂ ਸਮਝ ਆਇਆ, ਨਹੀਂ ਪਤਾ ਲੱਗਿਆ, ਤੁਸੀਂ ਚੰਦ ਸੂਰਜ ਨੂੰ ਕਹੀ ਜਾਂਦੇ ਹੋ। ਚੰਦ ਸੂਰਜ ਦੀ ਤਾਂ ਖੋਜ ਕਰ ਲਈ ਸਾਇੰਸਦਾਨਾਂ ਨੇ, ਚੰਦ ਦੀ, ਸੂਰਜ ਦੀ, ਮੰਗਲ ਦੀ, ਧਰਤੀਆਂ ਦੀ ਖੋਜ ਕਰ ਲਈ ਬ੍ਰਹਮ ਨੇ, ਸਾਇੰਸਦਾਨਾਂ ਨੇ। ਸੂਰਜ 'ਚ ਆ ਆ ਗੈਸਾਂ ਨੇ, ਇਹ ਕਿੰਨੇ ਕਿਲੋਮੀਟਰ ਦਾ ਹੈ, ਕਿੱਡਾ ਵੱਡਾ ਹੈ, ਧਰਤੀ ਤੋਂ ਕਿੰਨਾ ਦੂਰ ਹੈ, ਚੰਦ ਤੋਂ ਕਿੰਨਾ ਦੂਰ ਹੈ, ਸਾਰੀ ਖੋਜ ਕਰ ਲਈ। ਚੰਦ ਦੀ ਵੀ ਕਰ ਲਈ, ਮੰਗਲ ਦੀ ਵੀ ਕਰ ਲਈ, ਧਰਤੀਆਂ ਵੀ ਦੇਖ ਲਈਆਂ ਦੂਰਬੀਨ ਨਾਲ। ਫਿਰ ਕਿਹੜੀ ਗੱਲ ਰਹਿ ਗਈ ਖੋਜ ਹੋਣ ਵਾਲੀ? ਕੀ ਭਗਤ ਪੀਪਾ ਜੀ ਇਹ ਚੰਦ ਸੂਰਜ ਦੀ ਖੋਜ ਕਰਨ ਦੀ ਗੱਲ ਕਰਦੇ ਸੀ? ਚੰਦ ਸੂਰਜ ਦੀ ਖੋਜ ਕਰਨ ਨਾਲ ਪਿਆਰਿਓ, ਅੱਖਾਂ ਮੀਚ ਕੇ ਚੰਦ ਦੇਖਣ ਨਾਲ, ਸੂਰਜ ਦੇਖਣ ਨਾਲ ਮਨ ਨੇ ਸ਼ਾਂਤ ਨਹੀਂ ਹੋਣਾ। ਇਸ ਧਰ ਇਸ ਸਰੀਰ ਦੇ ਵਿੱਚ ਦੇਵੀਆਂ ਵੀ ਨੇ। ਮਹਾਰਾਜ ਕਹਿੰਦੇ ਇਸ ਕਾਇਆ ਮੈਂ ਬ੍ਰਹਮਾ ਵਿਸ਼ਨ ਮਹੇਸ਼ਾ, ਸਭ ਕੁਛ ਹੈ ਚ, ਦੇਵਤੇ ਵੀ ਨੇ ਇਸ ਸਰੀਰ ਚ। ਦੇਵਤਿਆਂ ਨੂੰ ਦੇਖਣ ਨਾਲ ਸਰੀਰ ਸ਼ਾਂਤ ਨਹੀਂ ਹੁੰਦਾ, ਮਨ ਸ਼ਾਂਤ ਨਹੀਂ ਹੁੰਦਾ। ਮਨ ਤਾਂ ਬਣਿਆ, ਕਿਉਂਕਿ ਦੇਵਤੇ ਵੀ ਮਾਇਆ ਦਾ ਹਿੱਸਾ ਨੇ, ਦੇਵਤੇ ਵੀ ਮਾਇਆ ਦੇ ਮੰਡਲ ਦੇ ਹਿੱਸੇ ਨੇ, ਉਹ ਵੀ ਮਾਇਆ ਦੇ ਮੰਡਲ ਚ ਨੇ, ਅਗਿਆਨ ਦੇ ਮੰਡਲ ਚ ਨੇ ਦੇਵਤੇ ਵੀ। ਜਿੰਨੀ ਇਹ ਕ੍ਰੀਏਸ਼ਨ ਹੈ ਸਾਰੀ ਮਾਇਆ ਦਾ ਹਿੱਸਾ ਹੈ, ਉਹਦੀ ਪਸਾਰੀ ਹੋਈ ਮਾਇਆ ਹੈ, ਅਗਿਆਨ ਵਿੱਚ ਪਸਾਰੀ ਹੋਈ ਹੈ, ਉਹਨੇ ਅਗਿਆਨ ਪਾਇਆ ਹੈ ਇਸ ਧਰਤੀ ਇਹਦੇ ਉੱਤੇ ਸਾਰੀ। ਉਹ ਸਾਡੇ ਥੋੜਾ ਜਿਹਾ ਅੱਖਾਂ ਮੀਚ ਕੇ ਥੋੜੀ ਰੋਸ਼ਨੀ ਦਿਖ ਗਈ ਤਾਂ ਕਹਿੰਦੇ ਮੇਰੀ ਸੁਰਤ ਚੰਦ ਤੇ ਪਹੁੰਚ ਗਈ, ਸੂਰਜ ਤੇ ਪਹੁੰਚ ਗਈ। ਇਹ ਵੱਧਦਾ ਜਾਂਦਾ ਕੰਮ ਅੱਗੇ ਤੋਂ ਅੱਗੇ। ਜੇ ਕਿਸੇ ਨੂੰ ਥੋੜਾ ਕੋਈ ਪਾਣੀ ਦਿਸ ਗਿਆ, ਅੱਖਾਂ ਮੀਚ ਕੇ ਕੋਈ ਦੇਖਿਆ ਦਿਸ ਗਿਆ ਪਾਣੀ, ਕਹਿੰਦਾ ਜੀ ਹੁਣ ਹੜ੍ਹ ਆ ਜਾਣੇ ਜੀ, ਚੌਵੀ ਫੁੱਟ ਪਾਣੀ ਆਉਣ ਦਾ, ਰਾਸ਼ਨ ਇਕੱਠਾ ਕਰ ਲਓ, ਇੰਨੀਆਂ ਬੋਰੀਆਂ ਇਕੱਠਾ ਕਰ ਲਓ, ਇੰਨੇ ਪਾਣੀ ਇਕੱਠੇ ਕਰ ਲਓ। ਇੱਕ ਪਾਸੇ ਗੁਰਬਾਣੀ ਪੜ੍ਹਦਾ, ਇੱਕ ਪਾਸੇ ਡਰਦਾ। ਇੱਕ ਪਾਸੇ ਕਹਿ ਰਿਹਾ ਨਾਮ ਜਪੋਗੇ ਐ ਹੋਊਗਾ, ਨਾਮ ਜਪੋਗੇ ਬਚਾਅ ਹੋ ਜਾਊਗਾ। ਭਾਈ ਤੂੰ ਤਾਂ ਨਾਮ ਜਪਦਾ, ਤੂੰ ਕਿਉਂ ਇਕੱਠਾ ਕਰਨ ਲੱਗਿਆ ਹੋਇਆ? ਕਿਉਂ ਲੋਕਾਂ ਨੂੰ ਭਰਮ ਚ ਪਾ ਰਿਹਾ? ਕਿਉਂ ਤੂੰ ਮਰਨਾ? ਜੇ ਤੈਨੂੰ ਜੇ ਤੂੰ ਅਗਿਆਨੀ ਹੈ ਤੂੰ ਤਾਂ ਹੀ ਕਹਿੰਦਾ ਵੀ ਮਰ ਜਾਂਗੇ। ਗਿਆਨਵਾਨ ਤਾਂ ਪਤਾ ਵੀ ਮੌਤ ਨਹੀਂ ਹੈ। ਗਿਆਨਵਾਨ ਚੀਜ਼ਾਂ ਇਕੱਠੀਆਂ ਨਹੀਂ ਕਰੇਗਾ। ਜਿੰਨੀ ਚੱਲਣ ਜਾਣਿਆ ਸੇ ਕਿਉ ਕਰੇ ਵਿਥਾਰ। ਉਹਨੂੰ ਪਤਾ ਹੈ ਵੀ ਸਰੀਰ ਨੇ ਜਾਣਾ ਹੀ ਜਾਣਾ ਤੇ ਮੈਂ ਕਿਤੇ ਨਹੀਂ ਜਾਣਾ। ਅਸਲੀ ਸਾਡਾ ਆਪਾ ਮੈਂ ਜਿਹੜਾ ਹੈ ਉਹ ਹੈ ਪਰਮ ਤੱਤ। ਉਹ ਭਗਤ ਪੀਪਾ ਜੀ ਨੇ ਪਹਿਲਾਂ ਕਹਿਤਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਨਹੀਂ ਪਤਾ ਲੱਗਿਆ ਕੀ ਚੀਜ਼ ਹੈ। ਫਿਰ ਕਹਿੰਦੇ ਪੀਮ ਪੀਪਾ ਪ੍ਰਣਵੈ ਪਰਮ ਤੱਤ ਹੈ। ਉਹ ਪਰਮ ਤੱਤ ਦੀ ਗੱਲ ਕਰਦੇ ਨੇ। ਬ੍ਰਹਮੰਡ ਵਿੱਚ ਜਿਹੜਾ ਪਰਮ ਤੱਤ ਹੈ, ਪਰਮ ਚੇਤਨ ਤੱਤ ਹੈ, ਜਿਹੜਾ ਸੁਪਰ ਕੌਨਸ਼ੀਅਸਨੈਸ ਜਿਹੜਾ ਹੈ, ਪਰਮ ਅਵੇਅਰਨੈਸ ਜਿਹੜੀ ਚੇਤਨਤਾ ਹੈ, ਜਿਹਦੇ ਆਸਰੇ ਧਰਤੀਆਂ ਘੁੰਮ ਰਹੀਆਂ ਨੇ, ਜਿੰਨੇ ਸਾਰੀ ਟਾਈਮਿੰਗ ਬਣਾਈ ਹੈ ਇਹਨਾਂ ਚੰਦ ਸੂਰਜ ਧਰਤੀਆਂ ਦੀ, ਬ੍ਰਹਮੰਡ ਦੀ, ਜਿਹਦੇ ਹੁਕਮ 'ਚ, ਜਿਹਦੇ ਆਸਰੇ ਇਹ ਖਿੱਚਾਂ ਪੈ ਰਹੀਆਂ, ਧਰਤੀ ਖਿੱਚ ਰਹੀ ਹੈ, ਗੁਰਤਾ ਸ਼ਕਤੀ ਹੈ, ਆਕਰਸ਼ਣ ਸ਼ਕਤੀ ਹੈ, ਉਤਕਰਸ਼ਣ ਸ਼ਕਤੀ ਹੈ, ਉਹਦੀ ਗੱਲ ਕਰਦੇ ਨੇ ਜਿਹਦੇ ਆਸਰੇ ਤੇ ਖੜੀਆਂ ਨੇ ਸਾਰੀਆਂ। ਜਾਂ ਤੂੰ ਤਾਂ ਮੈਂ ਮਾਨ ਕੀਆ ਹੈ, ਜਿਹਦੇ ਆਸਰੇ ਤੇ ਇਹ ਧਰਤੀਆਂ ਘੁੰਮ ਰਹੀਆਂ ਨੇ, ਗ੍ਰਹਿ ਘੁੰਮ ਰਹੇ ਨੇ, ਪ੍ਰਕਿਰਤੀ 'ਚ ਹਰਿਆਲੀ ਹੈ, ਪਾਣੀ 'ਚ ਸੀਤਲਤਾ ਹੈ, ਹਵਾ 'ਚ ਚੰਚਲਤਾ ਹੈ, ਧਰਤੀ 'ਚ ਠੋਸਤਾ ਹੈ, ਅਗਨੀ 'ਚ ਤੇਜ਼ ਹੈ, ਜਿਹਦੇ ਕਰਕੇ ਉਹਦੀ ਗੱਲ ਕਰਦੇ ਨੇ ਪਰਮ ਤੱਤ ਦੀ। ਪੀਪਾ ਪ੍ਰਣਵੈ, ਪ੍ਰਣਵੈ ਕਹਿੰਦੇ ਕਹਿੰਦਾ ਹੈ, ਪੀਪਾ ਕਹਿੰਦਾ ਹੈ, ਉਹ ਜਿਹਦੀ ਖੋਜ ਕਰਨੀ ਹੈ ਉਹ ਪਰਮ ਤੱਤ ਹੈ। ਅੱਗੇ ਕੰਡੀਸ਼ਨ ਲਾਤੀ, ਕਹਿੰਦੇ ਸਤਿਗੁਰ ਹੋਏ, ਜੇ ਸਤਿਗੁਰ ਮਿਲ ਜਾਵੇ, ਸੱਚਾ ਗੁਰੂ ਮਿਲ ਜਾਵੇ, ਕੋਈ ਨਾਮ ਰਸੀਆ ਮਿਲ ਜਾਵੇ, ਅਭਿਆਸੀ ਮਿਲ ਜਾਵੇ, ਉਹ ਲਿਖਾ ਦੇਗਾ, ਲਿਖਾਵੈ ਲਿਖਾਵੈ ਮੈਨੂੰ ਦੱਸ ਦੇਗਾ, ਬਾਤ ਕਲੀਅਰ ਕਰ ਦੇਗਾ, ਦਿਖਾ ਦੇਗਾ ਖੋਲ ਕੇ। ਗੱਲ ਤਾਂ ਇਹ ਸੀ, ਗੱਲ ਪਰਮ ਤੱਤ ਦੀ ਸੀ ਤੇ ਸਾਡੇ ਥੋੜੀ ਜਿਹੀ ਝਮਕ ਪਈ ਨਹੀਂ ਹੈ ਤੇ ਨਾਲ ਦੇ ਨਾਲ ਪੋਡਕਾਸਟ ਤੇ ਆ ਜਾਂਦੇ ਨੇ, ਔਰ ਅੱਗੇ ਪੋਡਕਾਸਟ ਲੱਭਦੇ ਫਿਰਦੇ ਨੇ ਵੀ ਇਹ ਸਾਨੂੰ ਲੱਭੇ ਕੋਈ। ਆਹ ਦੇਖੋ ਜੀ, ਇਹਨਾਂ ਨੇ ਰੱਬ ਨਾਲ ਗੱਲਾਂ ਕੀਤੀਆਂ, ਇਹਨਾਂ ਨੇ ਦੇਵਤਿਆਂ ਨਾਲ ਗੱਲਾਂ ਕੀਤੀਆਂ, ਇਹਨਾਂ ਚੰਦ ਸੂਰਜ ਦੇ ਵਿੱਚ ਚਲੇ ਗਏ। ਇਹ ਇਹ ਕੀ ਹੋ ਰਿਹਾ ਹੈ? ਰੂਹਾਨੀਅਤ ਦਾ ਜਲੂਸ ਕੱਢ ਰਹੇ ਨੇ, ਰੂਹਾਨੀਅਤ ਨੂੰ ਖੂਹ 'ਚ ਸਿੱਟ ਸਿੱਟ ਰਹੇ ਨੇ। ਪਿਆਰਿਓ, ਰੂਹਾਨੀਅਤ ਤਾਂ ਪਦਾਰਥ ਤੋਂ ਪਦਾਰਥ ਤੱਕ ਤਾਂ ਰੂਹਾਨੀਅਤ ਹੈ ਹੀ ਨਹੀਂ। ਰੂਹਾਨੀਅਤ ਹੈ ਪਦਾਰਥ ਜਿੱਥੇ ਖਤਮ ਹੁੰਦਾ, ਉਹ ਤੋਂ ਅੱਗੇ ਰੂਹਾਨੀ ਮੰਡਲ ਸ਼ੁਰੂ ਹੁੰਦਾ ਰੂਹ ਦਾ। ਉਹ ਸੂਖਮ ਸਰੀਰ ਦਾ ਮੰਡਲ ਸ਼ੁਰੂ ਹੁੰਦਾ ਜਿੱਥੇ ਪਦਾਰਥ ਖਤਮ ਹੁੰਦਾ ਹੈ। ਜਿਹੜਾ ਸੂਖਮ ਸਰੀਰ ਹੈ ਉਹ ਵੀ ਮਾਇਆ ਦਾ ਹਿੱਸਾ ਹੈ। ਸੂਖਮ ਸਰੀਰ ਨੂੰ ਵੀ ਚਲਾਉਣ ਵਾਲੀ ਜਿਹੜੀ ਸ਼ਕਤੀ ਹੈ ਪਰਮ ਤੱਤ, ਉਹ ਹੈ ਰੂਹਾਨੀ, ਉਹ ਹੈ ਰੂਹ। ਰੂਹ ਦੀ ਬਾਤ ਹੈ, ਅਧਿਆਤਮ ਦੀ ਬਾਤ ਹੈ, ਪਰਮੇਸ਼ਰ ਦੀ ਬਾਤ ਹੈ, ਨਾਮ ਦੀ ਬਾਤ ਹੈ। ਇਹ ਤੁਰੇ ਕਿੱਧਰ ਨੂੰ ਨੇ? ਦੁੱਖ ਵੀ ਆਉਂਦਾ, ਹਾਸਾ ਵੀ ਹੁੰਦਾ ਆਉਂਦਾ। ਧਿਆਨ ਦਿਓ ਪਿਆਰ, ਜਿਨ੍ਹਾਂ ਨੂੰ ਖੋਜ ਦੀ ਖੋਜ ਦਾ ਸ਼ੌਂਕ ਹੈ, ਜੇ ਮਾੜਾ ਮੋਟਾ ਚਾਅ ਪਿਆਰ ਇਸ਼ਕ ਲੱਗਿਆ ਅੰਦਰ, ਤਾਂ ਅਸੀਂ ਚੰਦ ਸੂਰਜ ਦੀ ਖੋਜ ਨਹੀਂ ਕਰਨੀ। ਇਹ ਤਾਂ ਡਿਊਟੀ ਕਰ ਰਹੇ ਨੇ ਆਪਣੀ, ਇਹ ਤਾਂ ਆਪਣਾ ਸਮਾਂ ਬੰਨਿਆ ਹੋਇਆ ਪਰਮੇਸ਼ਰ ਇਹਨਾਂ ਦਾ। ਇਹਨਾਂ ਤਾਂ ਪੂਰਨਮਾਸ਼ੀ ਆਉਣੀ ਆਉਣੀ ਹੈ ਮਹੀਨੇ ਬਾਅਦ, ਤੇ ਚੰਦ ਨੇ ਘੁੰਮਣਾ, ਅੱਧਾ ਹੋਣਾ, ਪੂਰਾ ਹੋਣਾ, ਰੋਸ਼ਨੀ ਦੇ ਹਿਸਾਬ ਨਾਲ ਚੰਦ ਦੀ ਪੈਂਦੀ ਹੈ, ਸੂਰਜ ਦੀ ਰੋਸ਼ਨੀ ਪੈਂਦੀ ਹੈ, ਧਰਤੀਆਂ ਘੁੰਮਦੀਆਂ ਨੇ। ਇਹ ਤਾਂ ਚੱਲੀ ਜਾਣਾ ਕੰਮ, ਇਹ ਤਾਂ ਮਾਇਆ ਦਾ ਮੰਡਲ ਹੈ, ਇਹ ਤਾਂ ਖੇਡ ਦਾ ਹਿੱਸਾ ਹੈ। ਅਸੀਂ ਖੇਲ ਤੋਂ ਪਰੇ ਜਾਣਾ ਹੈ। ਖੇਲ ਖੇਲ ਅਖੇਲ, ਅਸੀਂ ਅਖੇਲ 'ਚ ਜਾਣਾ ਹੈ। ਅਖੇਲ ਹੈ, ਅਖੇਲ ਹੈ ਜਿੱਥੇ ਮਾਇਆ ਖਤਮ ਹੈ। ਮਾਇਆ ਕੀ ਹੈ? ਮਾਇਆ ਹੈ ਮਨ। ਮਨ ਕੀ ਹੈ? ਮਨ ਹੈ ਵਿਚਾਰ, ਥਾਟਲੈਸ, ਵਿਚਾਰਾਂ ਤੋਂ ਪਰੇ, ਮਨ ਤੋਂ ਪਰੇ, ਬੁੱਧੀ ਤੋਂ ਪਰੇ, ਚਿੱਤ ਤੋਂ ਪਰੇ।
ਪਹਿਲਾਂ ਤਾਂ ਇਹਨੂੰ ਅਗਲਾ ਅਗਲਾ ਕਰਨਾ ਪੈਂਦਾ, ਮਨ ਕੀ ਹੈ, ਬੁੱਧੀ ਕੀ ਹੈ, ਚਿੱਤ ਕੀ ਹੈ, ਅਹੰ ਭਾਵ ਕੀ ਹੈ। ਅਲੱਗ ਹਸਤੀ ਬਣਾਈ ਬੈਠਾ ਇਹ ਪਰਮੇਸ਼ਰ ਤੋਂ, ਅਹੰ ਭਾਵ, ਅਹੰ ਬੁੱਧ। ਇਹ ਚਾਰਾਂ ਦੀ ਪਹਿਲਾਂ ਤਾਂ ਇਹਨੇ ਖੋਜ ਕਰਨੀ ਹੈ, ਮੇਰੇ ਅੰਦਰ ਮਨ ਕਿੱਥੇ ਹੈ, ਸਰੀਰ ਦੇ ਵਿੱਚ ਪ੍ਰਾਣ ਕਿਵੇਂ ਚੱਲਦੇ ਨੇ, ਮਨ ਕਿਵੇਂ ਚੱਲਦਾ ਹੈ, ਬੁੱਧੀ ਕਿਵੇਂ ਕੰਮ ਕਰਦੀ ਹੈ ਤੇ ਚਿੱਤ ਕਿਵੇਂ ਕੰਮ ਕਰਦਾ ਹੈ, ਚਿੱਤ ਦਾ ਕੀ ਕੰਮ ਹੈ, ਚਿੱਤ 'ਚ ਕੀ ਕੁਛ ਪਿਆ ਹੈ। ਇਹ ਸਾਰਾ ਜਿਹੜਾ ਪਹਿਲਾਂ ਤਾਂ ਇਹਨੂੰ ਇਹ ਇਹ ਮਾਇਆ ਦਾ ਗਿਆਨ ਕਰਨਾ ਪੈਂਦਾ ਵੀ ਇਹ ਹੈ ਕੀ ਇਹ ਸਰੀਰ ਵਿੱਚ। ਫਿਰ ਜਦੋਂ ਦੇਖਦਾ ਵੀ ਇਹ ਤਾਂ ਸਰੀਰ ਦਾ ਸੰਬੰਧ ਰੱਖਦੇ ਨੇ, ਤਾਂ ਪ੍ਰਾਣ ਵੀ, ਬੁੱਧੀ ਵੀ, ਚਿੱਤ ਵੀ, ਮਨ ਵੀ, ਇਹਦਾ ਜੜ ਨੇ। ਇਹਨਾਂ ਸਾਰੀਆਂ ਨੂੰ ਸੱਤਾ ਦੇਣ ਵਾਲਾ, ਚਲਾਉਣ ਵਾਲਾ ਉਹ ਪਰਮ ਤੱਤ ਹੈ। ਪੀਪਾ ਪ੍ਰਣਵੈ ਪਰਮ ਤੱਤ ਹੈ। ਉਸ ਪਰਮ ਤੱਤ ਦੀ ਖੋਜ ਕਰਨੀ ਹੈ ਪਿਆਰਿਓ। ਤੇ ਖੋਜ ਕਰਨ ਖੋਜ ਕਰਨ ਵਾਸਤੇ ਇੱਕ ਚੀਜ਼ ਜ਼ਰੂਰੀ ਹੈ, ਉਹ ਹੈ ਗੁਰਬਾਣੀ ਚ ਆਸਾ ਦੀ ਵਾਰ ਮੈਂ ਸੁਣਾ, ਕਹਿੰਦੇ ਸੱਚ ਕਾਲ ਕੂੜ ਵਰਤਿਆ। ਕਹਿੰਦੇ ਭਾਈ ਸੱਚ ਦਾ ਤਾਂ ਕਾਲ ਪੈ ਗਿਆ, ਖੋਜ ਕਿਵੇਂ ਕਰ ਲਓਗੇ, ਸੱਚ ਹੀ ਨਹੀਂ ਹੈ ਪੱਲੇ। ਨਾਨਕ ਵਖਾਣੈ ਬੇਨਤੀ ਜਿਨ ਸੱਚ ਪੱਲੇ ਹੋਏ। ਝੂਠਾ ਤਾਂ ਝੂਠ ਤਾਂ ਕੂਕਾਂ ਮਾਰਦਾ ਫਿਰਦਾ ਜਗ੍ਹਾ ਜਗ੍ਹਾ ਤੇ। ਸੱਚ ਕਾਲ ਕੂੜ ਵਰਤਿਆ, ਕਲ ਕਾਲਖ ਬੇਤਾਲ। ਕਹਿੰਦੇ ਬੀਓ ਬੀਜ ਪਤ ਲੈ ਗਏ। ਜਿਨ੍ਹਾਂ ਦਾ ਮਨ ਚਿੱਤ ਇੱਕ ਹੈ, ਜਿਨ੍ਹਾਂ ਦਾ ਮਨ ਖਿੰਡਿਆ ਹੋਇਆ ਨਹੀਂ ਹੈ, ਜਿਨ੍ਹਾਂ ਦਾ ਮਨ ਮੈਲਾ ਨਹੀਂ ਹੈ, ਜਿਨ੍ਹਾਂ ਦਾ ਮਨ ਟਿਕਿਆ ਹੋਇਆ ਹੈ, ਠਹਿਰਿਆ ਹੋਇਆ ਹੈ, ਬੁੱਧੀ ਠਹਿਰੀ ਹੋਈ ਹੈ, ਚਿੱਤ ਠਹਿਰਿਆ ਹੋਇਆ ਹੈ, ਪ੍ਰਾਣ ਠਹਿਰੇ ਹੋਏ ਨੇ, ਸਰੀਰ ਠਹਿਰਿਆ ਹੋਇਆ ਹੈ, ਚੌਂਕੜੀ ਵੱਜੀ ਹੋਈ ਹੈ, ਦੋ ਤਿੰਨ ਚਾਰ ਘੰਟੇ ਪਤਾ ਕੋਈ ਨਹੀਂ, ਸਰੀਰ ਸਰੀਰ ਠਹਿਰ ਗਿਆ, ਫਿਰ ਪ੍ਰਾਣ ਠਹਿਰ ਗਏ, ਹੌਲੀ ਹੋ ਗਏ ਬਹੁਤ, ਫਿਰ ਪ੍ਰਾਣ ਤੋਂ ਬਾਅਦ ਅੱਗੇ ਬੁੱਧੀ ਠਹਿਰ ਗਈ, ਮਨ ਠਹਿਰ ਗਿਆ, ਚਿੱਤ ਠਹਿਰ ਗਿਆ। ਇਹ ਸਾਰੇ ਠਹਿਰ ਗਏ ਜਦੋਂ, ਫਿਰ ਇਹਨੂੰ ਆਪਣੇ ਆਪ ਦਾ ਪਤਾ ਲੱਗਦਾ ਕਿ ਮੈਂ ਹਾਂ ਕੀ, ਮੈਂ ਇਹਨਾਂ ਸਭ ਤੋਂ ਪਰੇ ਹਾਂ। ਮੈਂ ਸਰੀਰ ਤੋਂ, ਪ੍ਰਾਣਾਂ ਤੋਂ, ਮਨ ਤੋਂ, ਵਿਚਾਰਾਂ ਤੋਂ, ਬੁੱਧੀ ਤੋਂ ਤੇ ਚਿੱਤ ਤੋਂ। ਚਿੱਤ ਜਿਹੜਾ ਚਿੱਤ ਵੀ ਨਹੀਂ ਕਰਦਾ, ਦੁੱਖ ਸੁੱਖ ਅਨੁਭਵ ਕਰਦਾ ਹੈ, ਇਹ ਚਿੱਤ ਤੋਂ, ਬੁੱਧੀ ਤੋਂ ਮੈਂ ਪਰੇ ਹਾਂ। ਫਿਰ ਇਹਨੂੰ ਪਤਾ ਲੱਗਦਾ ਕਿ ਮੈਂ ਹਾਂ ਕੀ, ਮੇਰਾ ਸਰੂਪ ਕਿਹੋ ਜਿਹਾ ਹੈ। ਇੰਨਾ ਪਤਾ ਲੱਗ ਜਾਂਦਾ ਕਿ ਮੈਂ ਜਿਸ ਤੇ ਉਪਜੇ ਤਿਸ ਹੀ ਜੈਸੇ, ਮੈਂ ਬਹੁਤ ਆਨੰਦਮਈ ਹਾਂ, ਉੱਥੇ ਕੋਈ ਦੁੱਖ ਨਹੀਂ ਹੈ। ਮੈਂ ਉੱਥੇ ਉੱਥੇ ਹਲਕਾ ਹਲਕਾ ਆਨੰਦ ਹੈ, ਹਲਕਾ ਹਲਕਾ ਸਰੂਰ ਹੈ, ਹਲਕੀ ਹਲਕੀ ਬੇਪਰਵਾਹੀ ਹੈ, ਉੱਥੇ ਕੋਈ ਚਿੰਤਾ ਨਹੀਂ ਹੈ, ਕੋਈ ਸੋਗ ਨਹੀਂ ਹੈ, ਉੱਥੇ ਹਰਖ ਨਹੀਂ ਹੈ। ਇਹਦਾ ਆਪਣਾ ਸਰੂਪ ਹੈ, ਨਿੱਜ ਸਰੂਪ ਹੈ, ਜਿਹਨੂੰ ਬੂੰਦ ਕਿਹਾ, ਬੂੰਦ, ਨਿਰਮਲ ਬੂੰਦ ਆਕਾਸ਼ ਕੀ, ਕਬੀਰ ਨਿਰਮਲ ਨਿਰਮਲ ਬੂੰਦ ਆਕਾਸ਼।
ਐ ਖੋਜ ਕਰਨੀ ਹੈ। ਫਿਰ ਜਿਹੜੀ ਨਿਰਮਲ ਬੂੰਦ ਹੈ ਉਹਦੀ ਪੁਕਾਰ ਹੈ, ਫਿਰ ਆਪਣੇ ਸਰੋਤ ਨੂੰ ਲੱਭਦੀ ਹੈ, ਆਪਣੇ ਮੂਲ ਨੂੰ ਲੱਭਦੀ ਹੈ ਵੀ ਮੇਰਾ ਮੂਲ ਕੀ ਹੈ, ਜਿੱਥੋਂ ਮੈਂ ਆਈ ਕਿੱਥੋਂ ਆ। ਉਹ ਆਈ ਹੈ ਸਮੁੰਦਰ ਚੋਂ, ਸਮੁੰਦਰ ਹੈ ਪਰਮੇਸ਼ਰ, ਜਿਹਦਾ ਅੰਤ ਪਾਰ ਹੀ ਨਹੀਂ ਕੋਈ। ਇਹ ਖੋਜ ਤਾਂ ਇਹ ਕਰਨੀ ਸੀ ਤੇ ਸਾਡੇ ਵਾਲੇ ਤੁਰ ਪਏ, ਕੁਛ ਥੋੜੀ ਗੁਰਬਾਣੀ ਯਾਦ ਕੀਤੀ, ਥੋੜੀ ਕਥਾ ਸਿੱਖ ਲਈ, ਸਿੱਧਾ ਚੈਨਲਾਂ ਤੇ, ਸਿੱਧਾ ਪੋਡਕਾਸਟਾਂ ਤੇ, ਲਓ ਜੀ ਆ ਜੋ ਬ੍ਰਹਮੰਡੇ ਸੋਈ ਪਿੰਡੇ, ਬਸ ਰੱਟਾ ਲਾ ਰੱਖਿਆ। ਜੋ ਬ੍ਰਹਮੰਡ ਨੂੰ ਸੱਤਾ ਚਲਾ ਰਹੀ ਹੈ, ਪਰਮ ਸੱਤਾ ਆਨੰਦਮਈ, ਸਤ ਚਿਤ ਆਨੰਦ, ਸੱਚ ਦਾ ਆਨੰਦ, ਪਰਮੇਸ਼ਰ ਆਤਮਾ, ਉਹਨੂੰ ਗੁਰੂ ਕਹਿ ਲਓ, ਉਹਨੂੰ ਆਤਮਾ ਕਹਿ ਲਓ, ਉਹਨੂੰ ਕ੍ਰਿਸ਼ਨ ਕਹਿ ਲਓ, ਉਹ ਪਰਮ ਸੱਤਾ ਹੈ ਆਨੰਦਮਈ, ਜਿਸ ਤੋਂ ਬਿਨਾਂ ਇਹ ਸੰਸਾਰ ਦਾ ਕਿਣਕਾ ਵੀ ਨਹੀਂ ਹੈ ਔਰ ਜਿਸ ਤੋਂ ਬਿਨਾਂ ਇਹ ਸਾਰੇ ਬ੍ਰਹਮੰਡ ਦੀ ਕੋਈ ਹੋਂਦ ਨਹੀਂ ਹੈ, ਉਹਦੇ ਉੱਤੇ ਟਿਕਿਆ ਹੋਇਆ ਹੈ, ਉਹਨੇ ਚਲਾ ਰੱਖਿਆ ਹੈ। ਇਹਨੂੰ ਨਾਮ ਕਿਹਾ, ਨਾਮ ਨਾਮ ਕੇ ਧਾਰੇ ਸਗਲੇ ਜੰਤ, ਉਹਨੇ ਸਾਰੇ ਜੀਵ ਜੰਤੂ ਧਾਰਨ ਕੀਤੇ ਉਹਨੇ। ਨਾਮ ਕੇ ਧਾਰੇ ਖੰਡ ਬ੍ਰਹਮੰਡ, ਸਾਰੇ ਬ੍ਰਹਮੰਡ ਉਹਨੇ ਧਾਰਨ ਕੀਤੇ ਨਾਮ ਨੇ। ਉਹ ਨਾਮ ਚੇਤਨਤਾ ਹੈ, ਚੇਤਨ ਸ਼ਕਤੀ ਹੈ। ਉਸ ਚੇਤਨ ਸ਼ਕਤੀ ਤੱਕ ਪਹੁੰਚਣਾ ਸੀ ਤੇ ਇਹ ਹੁਣ ਅੱਖਰਾਂ ਦੇ ਅਰਥ ਗਲਤ ਕੱਢ ਬੈਠਾ। ਜਦੋਂ ਪਹਿਲਾਂ ਹੀ ਕਦਮ ਗਲਤ ਵੱਟ ਲਿਆ, ਫਿਰ ਅੱਗੇ ਤਾਂ ਗਲਤ ਹੀ ਜਾਊਗਾ ਫਿਰ। ਸੋ ਪਿਆਰਿਓ, ਇੱਕ ਤਾਂ ਬੇਨਤੀ ਇਹ ਹੈ ਕਿ ਇਹਨੇ ਖੋਜ ਕਰਨੀ ਹੈ ਆਤਮ ਤੱਤ ਦੀ, ਜੋ ਪਰਿਪੂਰਨ ਹੈ, ਜੋ ਆਨੰਦਮਈ ਹੈ, ਜਿੱਥੇ ਸਾਰੇ ਦੁੱਖ ਦੂਰ ਹੋ ਜਾਂਦੇ, ਜਿੱਥੇ ਜੰਮਣ ਮਰਨ ਵੀ ਕਟਿਆ ਜਾਂਦਾ, ਕੋਈ ਜੀਣ ਦੀ ਇੱਛਾ ਰਹਿ ਨਹੀਂ ਜਾਂਦੀ, ਫਿਰ ਉੱਥੇ ਫਿਰ ਇਹ ਅਮਰ ਹੋ ਜਾਂਦਾ ਹੈ। ਦੂਜਾ ਵਚਨ ਹੈ ਕਿ ਉਹਦੀ ਖੋਜ ਕਿਵੇਂ ਕਰਨੀ ਹੈ। ਉਹਦੇ ਵਾਸਤੇ ਵਚਨ ਆ ਗਿਆ ਕਿ ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜਿਹੜਾ ਜਿਹਦਾ ਮਨ ਦਾਲ ਬਣਿਆ ਪਿਆ, ਜਿਹਦਾ ਮਨ ਦਲੀਆ ਬਣਿਆ ਪਿਆ, ਜਿਹਦਾ ਮਨ ਮੈਦਾ ਬਣਿਆ ਪਿਆ, ਇੰਨਾ ਟੁੱਟਿਆ ਪਿਆ ਮਾਇਆ 'ਚ, ਉਧਰੋਂ ਖਿੱਚ ਰਹੀ ਹੈ, ਉਧਰੋਂ ਖਿੱਚ ਰਹੀ ਹੈ, ਪੈਸਾ, ਜ਼ਮੀਨਾਂ, ਰਿਸ਼ਤੇਦਾਰ, ਧੀਆਂ, ਪੁੱਤ, ਦੁੱਖ, ਬਿਮਾਰੀਆਂ, ਸਰੀਰ ਦੇ ਦੁੱਖ, ਹੈ ਕਿਤੇ ਅੰਤ? ਇਹ ਇਹ ਮਾਇਆ ਨੇ ਇਹਦੇ ਮਨ ਦਾ ਦਲੀਆ ਕੀ ਮੈਦਾ ਬਣਾ ਦਿੱਤਾ, ਉਹ ਮੈਦਾ ਬਣਾ ਦਿੱਤਾ। ਤੇ ਹੁਣ ਇਹ ਉੱਗੂਗਾ ਕਿਵੇਂ? ਜਿਹੜਾ ਸਾਬਤ ਹੁੰਦਾ ਬੀਜ ਫਿਰ ਤਾਂ ਅੱਗੋਂ ਖੜਦਾ, ਸਾਬਤ ਹੈ ਨਹੀਂ। ਉਹ ਸਾਬਤ ਕਰਨਾ ਪੈਣਾ ਪਹਿਲਾਂ, ਦਿਲ ਸਾਬਤ ਹੋਵੇ, ਮਨ ਸਾਬਤ ਹੋਵੇ, ਫਿਰ ਇਹ ਉੱਗਦਾ ਹੈ, ਫਿਰ ਬੂਟਾ ਉੱਗਦਾ, ਉਹਨੂੰ ਫੁੱਲ ਵੀ ਲੱਗਦੇ ਨੇ, ਫਿਰ ਫਲ ਵੀ ਲੱਗਦੇ ਨੇ। ਸੋ ਜਦੋਂ ਇਹਦਾ ਮਨ ਹੀ ਮੈਦਾ ਹੋਇਆ ਪਿਆ, ਮਨ ਦਲੀਆ ਹੋਇਆ ਪਿਆ, ਕਿਵੇਂ ਉੱਗੇਗਾ? ਜੇ ਇੱਕ ਹੋਏ ਤਾਂ ਉੱਗਵੈ, ਜੇ ਇੱਕ ਹੋ ਜਾਵੇ ਤਾਂ ਉੱਗੂਗਾ। ਹੁਣ ਇੱਕ ਮਨ ਹੋਣਾ ਬੜਾ ਔਖਾ ਹੈ, ਇੱਕ ਚਿੱਤ ਹੋਣਾ ਬੜਾ ਔਖਾ ਹੈ, ਵਿਚਾਰ ਹੀ ਨਹੀਂ ਖਤਮ ਹੁੰਦੇ ਇਹਦੇ। ਇੰਨਾ ਕੁ ਗੰਦ ਮੰਦ ਨੇ ਆਪਣੇ ਅੰਦਰ ਭਰ ਲਿਆ, ਇੰਨਾ ਕੁ ਇਹਨੇ ਆਪਣਾ ਅਚੇਤ ਮਨ ਭਰੀ ਬੈਠਾ ਹੈ, ਅੱਖਾਂ ਮੀਚੀਆਂ ਨਹੀਂ, ਨਾਲ ਦੇ ਨਾਲ ਵਿਚਾਰ, ਨਾਲ ਦੇ ਨਾਲ ਖਿਆਲ, ਮਾੜੇ ਤੋਂ ਮਾੜੇ।
ਵੀਹ ਸਾਲ ਪੁਰਾਣੇ, ਪਤਾ ਨਹੀਂ ਕਦੋਂ ਕਦੋਂ ਦੇ ਜੋੜੀ ਬੈਠਾ, ਅੰਦਰ ਰੱਖੀ ਬੈਠਾ, ਕੱਢਦਾ ਹੀ ਨਹੀਂ ਹੈ ਬਾਹਰ ਉਹਨਾਂ ਨੂੰ। ਕੱਢਣਗੇ, ਨਿਕਲੇ ਨਿਕਲਣਗੇ ਕਿਵੇਂ ਬਾਹਰ? ਉਹ ਉਹ ਨਿਕਲਣਗੇ ਜਦੋਂ ਇਹ ਧਿਆਨ ਚ ਜਾਏਗਾ, ਪਹਿਲਾਂ ਸਿਮਰਨ ਕਰੇਗਾ, ਪਹਿਲਾਂ ਗੁਰੂ ਵਾਲਾ ਬਣੇਗਾ, ਸਤਿਗੁਰ ਹੋਏ ਲਖਾਵੇ। ਪੀਪਾ ਭਗਤ ਜੀ ਕਹਿੰਦੇ ਪੀਪਾ ਪ੍ਰਣਵੈ ਪਰਮ ਤਤ ਹੈ। ਉਹ ਪਰਮ ਤਤ ਦੀ ਗੱਲ ਕਰ ਰਹੇ ਹਾਂ ਅਸੀਂ, ਕਹਿੰਦੇ ਪੀਪਾ ਭਗਤ ਕਹਿੰਦਾ ਉਹ ਫਿਰ ਕਿਵੇਂ ਖੋਜੇਗਾ? ਕਹਿੰਦੇ ਸਤਿਗੁਰ ਹੋਏ ਲਖਾਵੈ, ਸਤਿਗੁਰੂ ਮਿਲ ਜਾਵੇ, ਗੁਰੂ ਮਿਲ ਜਾਵੇ ਤੈਨੂੰ, ਗੁਰੂ ਦੀ ਬਾਣੀ ਦੀ ਵਿਚਾਰ ਕਰ ਲਵੇਂ, ਉਹਦੇ ਅਨੁਸਾਰ ਜੀਵਨ ਚਲਾ ਲਵੇਂ, ਲਾਲਚ ਘੱਟ ਕਰ ਦੇਵੇਂ, ਈਰਖਾ ਘੱਟ ਖਤਮ ਕਰ ਦੇਵੇ, ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਵਸ ਵਸ ਕਰਿਆ ਸਵਲ ਵਲ, ਉਹ ਗੁਰੂ ਇਹ ਤੇ ਕਿਰਪਾ ਕਰਕੇ ਇਹਨੂੰ ਠਹਿਰਾ ਦੇਗਾ। ਜਿਹੜੇ ਨੂੰ ਭਜਾਈ ਫਿਰਦੇ ਨੇ ਨਾ ਇਹ ਵਿਸ਼ੇ ਵਿਕਾਰ, ਉਹਨਾਂ ਨੂੰ ਰੋਕ ਦੇਗਾ, ਠਾਕ ਦੇਗਾ, ਠਾਕ ਠਾਕਣਾ ਸ਼ਬਦ ਠਾਕ ਦੇਗਾ, ਰੋਕ ਦੇਗਾ। ਜਿਉਂ ਹੀ ਉਹ ਰੁਕਦੇ ਨੇ, ਇਹਦਾ ਮਨ ਰੁਕ ਜਾਂਦਾ। ਇਹ ਐ ਸਮਝ ਲਓ ਵੀ ਜਿਉਂ ਜੇ ਕਿਸੇ ਬੰਦੇ ਨੂੰ ਆਪਾਂ ਪੰਜ ਘੋੜਿਆਂ ਪਿੱਛੇ ਬੰਨ੍ਹ ਦਈਏ, ਉਹ ਬੰਦਾ ਹਾਲ ਕੀ ਹੋਊਗਾ, ਘੜੀਸੀ ਫਿਰਨਗੇ ਉਹਨੂੰ। ਜੇ ਪੰਜੇ ਘੋੜੇ ਰੁਕ ਜਾਣ ਤਾਂ ਉਹ ਵੀ ਰੁਕ ਜਾਊਗਾ। ਤੋ ਇਸੇ ਤਰੀਕੇ ਜਿਹੜੇ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਇਹ ਸਰੀਰ ਦੇ ਘੋੜੇ ਨੇ, ਭਜਾਈ ਫਿਰਦੇ ਨੇ ਮਨ ਨੂੰ ਵੀ ਸਰੀਰ ਨੂੰ ਵੀ। ਸਰੀਰ ਟਿਕ ਜਾਵੇ, ਮਨ ਟਿਕ ਜਾਵੇ, ਤਾਂ ਗੁਰੂ ਦੀ ਕਿਰਪਾ ਨਾਲ, ਸਤਿਗੁਰੂ ਦੀ ਕਿਰਪਾ ਨਾਲ, ਸੰਤਾਂ ਦੀ ਸੰਗਤ ਜਾ ਕੇ ਲਗਾਤਾਰ ਵਚਨ ਸੁਣ ਕੇ, ਮੰਨ ਕੇ, ਉਹਨਾਂ ਨੂੰ ਵਿਚਾਰ ਲਿਆ ਕੇ, ਉਹਨੂੰ ਮੰਨ ਕੇ ਫਿਰ ਕਮਾਈ ਕਰਦਾ, ਜੀਵਨ ਨੂੰ ਸੋਧਦਾ, ਮਨ ਨੂੰ ਇੱਕ ਕਰਦਾ। ਜਦੋਂ ਇੱਕ ਮਨ ਹੋ ਗਿਆ, ਚੜ੍ਹਾਈ ਕਰੇਗਾ ਉਦੋਂ ਹੀ। ਜਦੋਂ ਇੱਕ ਮਨ ਹੋ ਗਿਆ, ਬੰਧਨ ਟੁੱਟ ਗਏ ਇਹਦੇ ਸਾਰੇ ਦੇ, ਫਿਰ ਅੱਗੇ ਨੂੰ ਵਧੇਗਾ, ਫਿਰ ਫਿਰ ਸੁਰਤੀ ਦੀ ਇਕਾਗਰ ਹੋ ਜਾਏਗੀ, ਅੰਦਰ ਚਲੇ ਜਾਏਗੀ, ਫਿਰ ਅੰਦਰ ਜਾ ਕੇ ਹੌਲੀ ਆਪਣੇ ਆਪ ਤੱਕ ਪਹੁੰਚੇਗਾ, ਫੁਰਨੇ ਖਤਮ ਹੋ ਜਾਣਗੇ, ਚਿੱਤ ਨਿਰਮਲ ਹੋ ਜਾਏਗਾ। ਇਹ ਤਾਂ ਹੈ ਮਾਰਗ। ਇਸ ਤੋਂ ਇਲਾਵਾ ਜੇ ਕਿਸੇ ਨੇ ਆਹ ਚੀਜ਼ਾਂ ਦੇਖਣੀਆਂ ਨੇ ਵੀ ਰੋਸ਼ਨੀ ਦੇਖ ਗਈ ਮੈਨੂੰ ਤਾਂ ਜੀ ਇੱਕ ਲਾਲ ਰੰਗ ਦੀ ਰੋਸ਼ਨੀ, ਮੈਂ ਉਹਨੂੰ ਡਾਕਟਰ ਸਾਹਿਬ ਨੂੰ ਕਿਹਾ, ਮੈਂ ਕਿਹਾ ਰੋਸ਼ਨੀ ਬਾਹਰ ਬਥੇਰੀਆਂ ਦੇਖ ਲਓ, ਜਿੰਨੀਆਂ ਮਰਜ਼ੀ ਦੇਖਣੀਆਂ ਨੇ, ਚੰਦ ਸੂਰਜ ਬਾਹਰ ਚਮਕ ਰਹੇ ਦੇਖ ਲਓ, ਦੇਖਣੇ ਨੇ, ਅੰਦਰ ਜਾ ਕੇ ਦੇਖਣੇ ਨੇ? ਅੰਦਰ ਤਾਂ ਪਰਮ ਤੱਤ ਦੇ ਦਰਸ਼ਨ ਹੋਣੇ ਨੇ। ਆਹ ਚੀਜ਼ਾਂ ਦੇਖਣ ਨਾਲ ਜਿਹੜੇ ਕਹਿੰਦੇ ਅਸੀਂ ਦੇਵਤਿਆਂ ਨਾਲ ਗੱਲਾਂ ਕਰ ਲਈਆਂ, ਅਸੀਂ ਉਹਦੀਆਂ ਗੱਲਾਂ ਕਰ ਲਈਆਂ, ਅਸੀਂ ਗੁਰੂ ਨਾਲ ਗੱਲਾਂ ਕਰਦੇ ਹਾਂ, ਸਭ ਮਨ ਦੇ ਭਰਮ ਨੇ ਪਿਆਰਿਓ। ਗੁਰੂ ਨਾਨਕ ਦੀ ਤਸਵੀਰ ਸਾਹਮਣੇ ਰੱਖ ਕੇ ਧਿਆਨ ਧਰਨਾ, ਅੰਦਰ ਗੁਰੂ ਆ ਜਾਂਦਾ ਹੈ। ਜੋਤ ਸਾਹਮਣੇ ਰੱਖ ਲਓ, ਦੀਵਾ ਜਗਾ ਲਓ, ਦੀਵਾ ਅੰਦਰ ਆ ਜਾਏਗਾ। ਫਿਰ ਉਹਨੂੰ ਉਹਨੂੰ ਛੱਡਣਾ ਔਖਾ ਹੋ ਜਾਏਗਾ, ਫਿਰ ਨੀਂਦ ਨਹੀਂ ਆਏਗੀ, ਅੱਖਾਂ ਮੀਚੇਗਾ, ਦੀਵਾ ਜਗੇਗਾ। ਇਹ ਮਾੜੇ ਰਸਤੇ ਪਾ ਰਹੇ ਨੇ ਜਗਿਆਸਿਆਂ ਨੂੰ। ਉਹ ਪਿਆਰੋ ਸ਼ਬਦ ਸਰੂਪ ਹੈ, ਰਸ ਸਰੂਪ ਹੈ, ਆਨੰਦ ਸਰੂਪ ਹੈ, ਸੱਚ ਸਰੂਪ ਹੈ। ਉਹ ਉਹ ਸੂਖਸ਼ਮ ਹੈ। ਇਹ ਤੁਹਾਨੂੰ ਮੋਮਬੱਤੀਆਂ ਨਾਲ, ਜੋਤਾਂ ਨਾਲ, ਚੰਦ ਸੂਰਜਾਂ ਜੋੜੀ ਜਾਂਦੇ ਨੇ। ਇੰਨਾ ਇੰਨਾ ਨਿਗਾਰ ਆ ਗਿਆ ਰੂਹਾਨੀਅਤ 'ਚ, ਇਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੈ ਇਹਨਾਂ ਨੂੰ।
ਆਪਣੇ ਵਿਊ ਲੈਣ ਵਾਸਤੇ ਇਹ ਅੱਗੇ ਸੁਣਨ ਵਾਲੇ ਵੀ ਫਿਰ ਉਹ ਅੱਗੇ ਤੋਂ ਮੱਖੀ ਦੇ ਮੱਖੀ ਉਹ ਮਰੀ ਜਾਂਦੇ ਨੇ। ਉਹ ਫਿਰ ਡਾਕਟਰ ਦੇ ਮਨ 'ਚ ਗੱਲ ਆ ਗਈ, ਕਹਿੰਦਾ ਜੀ ਇਸ ਕਿਸ ਤਰ੍ਹਾਂ? ਮੈਂ ਕਿਹਾ ਹਾਂ ਇਹ ਗੱਲਬਾਤ ਹੈ, ਇਹ ਗੱਲਾਂ ਬਾਤਾਂ ਇਹ ਇੱਕ ਐ ਨਹੀਂ ਵੀ ਚਲੋ ਉੱਥੋਂ ਸੁਣ ਕੇ ਦੋ ਲਾਈਨਾਂ ਬਾਣੀ ਦੇ ਤੇ ਲੋਕਾਂ ਨੂੰ ਦੱਸਣੀਆਂ ਸ਼ੁਰੂ ਕਰਤੀਆਂ। ਇਹਦਾ ਪਹਿਲਾਂ ਕਈ ਕਈ ਸਾਲ ਅਭਿਆਸ ਕਰਨਾ ਪੈਂਦਾ, ਵੀਹ ਵੀਹ ਪੱਚੀ ਪੱਚੀ ਸਾਲ ਉਸ ਦਾ ਅਭਿਆਸ ਕਰਕੇ ਉਸ ਤੋਂ ਬਾਅਦ ਹੁਕਮ ਹੁੰਦਾ ਗੁਰੂ ਦਾ ਨੂੰ ਬੋਲਣ ਦਾ ਵੀ ਹੁਣ ਬੋਲ ਸਕਦਾ ਤੂੰ। ਉਹ ਐਵੇਂ ਬਿਨਾਂ ਬੇਮੁਹਾਰੇ ਬੋਲੀ ਜਾਣਾ, ਜਗਿਆਸੂਆਂ ਦਾ ਸਮਾਂ ਖਰਾਬ ਕਰਨਾ, ਆਪਣਾ ਵੀ ਬੁੱਧੀ ਦਾ ਤਾਕਤ ਖਤਮ ਕਰਨੀ ਤੇ ਲੋਕਾਂ ਨੂੰ ਗਲਤ ਰਾਹੇ ਪਾਉਣਾ। ਬਚੋ। ਮੁੱਠ ਦਾ ਅਭਿਆਸੀ ਹੁੰਦੇ ਨੇ, ਇੱਕ ਦੋ ਪਰਸੈਂਟ ਦਾ ਜਗਿਆਸੂ ਹੁੰਦੇ ਨੇ, ਜੇ ਉਹਨੂੰ ਵੀ ਗਲਤ ਰਸਤਾ ਮਿਲ ਗਿਆ ਫਿਰ ਕੀ ਕਰਨਗੇ, ਫਿਰ ਸੰਸਾਰ ਦਾ ਕੀ ਬਣੇਗਾ? ਇਹ ਥੰਮੈ ਕੋਈ ਨਾ ਸਾਧ ਬਿਨ ਸਾਧ ਨਾ ਦਿਸੈ ਜੱਗ ਵਿੱਚ ਕੋਆ। ਇਸ ਸੰਸਾਰ ਨੂੰ ਸਾਧੂ ਤੋਂ ਬਿਨਾਂ ਕੋਈ ਥੰਮ ਨਹੀਂ ਸਕਦਾ। ਨਾਮ ਜਪਣ ਵਾਲਿਆਂ ਦੇ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਅੱਗੇ ਧਰਤੀ ਖੜੀ ਆ, ਨਹੀਂ ਤਾਂ ਪਾਪਾਂ 'ਚ ਤਾਂ ਕਦੋਂ ਗਰਕ ਜਾਂਦੀ ਏ। ਸੋ ਇਸ ਕਰਕੇ ਪਿਆਰੋ ਇਹ ਬੇਨਤੀਆਂ ਨੇ, ਗੁਰਬਾਣੀ ਨੂੰ ਅੱਛੇ ਤਰੀਕੇ ਨਾਲ ਕਿਸੇ ਸਾਧੂ ਮਹਾਤਮਾ ਅਭਿਆਸੀ ਅਨੁਭਵੀ ਮਹਾਂਪੁਰਸ਼ ਦੇ ਕੋਲੋਂ ਜਿਹੜੀ ਵਿਆਖਿਆਤ ਬਾਣੀ ਹੈ ਉਹ ਅਸਰ ਕਰਦੀ ਹੈ। ਜਿਹੜੇ ਵਿਦਵਾਨ ਤਾਂ ਆਪਣੀ ਦਿਮਾਗ ਦੇ ਜ਼ੋਰ ਨਾਲ ਬੁੱਧੀ ਦਾ ਕੱਲਾ ਵਿਆਕਰਨ ਦੇ ਹਿਸਾਬ ਨਾਲ ਅਰਥ ਕਰ ਦਿੰਦੇ ਨੇ, ਇਹਨੇ ਅੱਗੇ ਆ ਕੇ ਅਭਿਆਸ ਨਹੀਂ ਕੰਮ ਆਉਣਾ, ਇਹ ਰੁਕਾਵਟ ਬਣ ਜਾਏਗੀ। ਸੋ ਇਸ ਕਰਕੇ ਪਿਆਰਿਓ ਇਹ ਮਹਾਰਾਜ ਦੇ ਵਚਨ ਨੇ, ਗੁਰੂ ਗ੍ਰੰਥ ਸਾਹਿਬ ਦੇ ਵਚਨ ਨੇ, ਮਹਾਂਪੁਰਸ਼ਾਂ ਦੇ ਅਨੁਭਵੀ ਵਚਨ ਸੁਣੇ ਹੋਏ ਨੇ। ਦਾਸ ਵੀ ਅਭਿਆਸ ਕਰਦਾ ਹੈ, ਤੁਸੀਂ ਵੀ ਅਭਿਆਸ ਕਰੋ, ਹੌਲੀ ਹੌਲੀ ਅੰਦਰ ਰਸਾਈ ਹੋ ਜਾਂਦੀ ਹੈ ਤੇ ਜਾ ਕੇ ਫਿਰ ਫੁਰਨੇ ਖਤਮ, ਫਿਰ ਆਨੰਦ ਆਉਣਾ ਸ਼ੁਰੂ ਹੋ ਜਾਂਦਾ, ਫਿਰ ਅੱਗੇ ਤੋਂ ਆਪੇ ਉਹ ਗੁਰੂ ਦਾ ਕੰਮ ਹੈ, ਉਹ ਆਪੇ ਲਈ ਜਾਂਦਾ ਹੈ। ਭੁੱਲਾਂ ਚੁੱਕਾਂ ਮਾਫ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।